ਪਿਛਲੇ ਹਫਤੇ ਇੱਕ ਫੋਰਮ ਹੋਇਆ ਜਿਹਦੇ ਵਿੱਚ ਸਾਡੇ ਸੂਬੇ ਦੀ ਪ੍ਰੀਮੀਅਰ ਡੈਨੀਅਲ ਸਮਿਥ ਉਸ ਦੇ ਵਿੱਚ ਸ਼ਾਮਲ ਹੋਏ। ਲਗਭਗ ਪੈਂਤੀ ਸਵਾਲ ਉਹਨਾਂ ਨੂੰ ਪੁੱਛੇ ਗਏ। ਉਹਨਾਂ ਪੈਂਤੀਆਂ ਵਿੱਚੋਂ ਇੱਕ ਸਵਾਲ ਤਾਂ ਇਹ ਸੀ ਕਿ ਜਿਹੜੇ ਸਾਡੇ ਕੋਵਿਡ ਉੱਨੀ ਤੋਂ ਬਚਾਅ ਵਾਸਤੇ ਟੀਕੇ ਲੱਗੇ, ਉਹਦੇ ਤੋਂ ਬਾਅਦ ਬੱਚਿਆਂ ਦੀ ਮਰਨ ਦੀ ਗਤੀ ਬੜੀ ਤੇਜ਼ ਹੋ ਗਈ। ਦੋ ਹਜ਼ਾਰ ਵੀਹ ਦੇ ਵਿੱਚ ਜਿਹੜੇ ਬੱਚੇ ਮਰੇ ਨੇ, ਉਹਨਾਂ ਵਿੱਚ ਤਿੰਨ ਹਜ਼ਾਰ ਤਿੰਨ ਸੌ ਅਠਾਸੀ ਪਰਸੈਂਟ ਦਾ ਇਜ਼ਾਫਾ ਹੋਇਆ ਹੈ। ਤਿੰਨ ਹਜ਼ਾਰ ਤਿੰਨ ਸੌ ਅਠਾਈ ਪਰਸੈਂਟ ਦਾ ਇਜ਼ਾਫਾ ਹੋਇਆ ਹੈ, ਵਾਧਾ ਹੋਇਆ ਹੈ। ਇਹ ਬਹੁਤ ਵੱਡਾ ਵਾਧਾ ਹੈ। ਇਹਦਾ ਮਤਲਬ ਹੈ ਹਜ਼ਾਰਾਂ ਦੀ ਗਿਣਤੀ 'ਚ ਬੱਚੇ ਮਰੇ ਨੇ। ਤੇ ਇਹਦਾ ਇਹਦਾ ਕੀ ਕਾਰਨ ਆ? ਉਹ ਕਹਿੰਦੇ ਤੁਸੀਂ ਕੀ ਕਰ ਰਹੇ ਹੋ? ਸਵਾਲ ਸਿੱਧਾ ਹੀ ਇਹ ਸੀ ਕਿ ਕਿਉਂ ਸਾਡੇ ਸੂਬੇ ਦੀ ਸਰਕਾਰ ਇਹਨਾਂ ਇੰਜੈਕਸ਼ਨਾਂ ਕਰਕੇ ਹੋਣ ਵਾਲੀਆਂ ਮੌਤਾਂ ਉੱਤੇ ਚੁੱਪ ਹੈ। ਇਹ ਸਵਾਲ ਸੀ ਜੀ ਐਗਜ਼ੈਕਟ ਜਿਹੜਾ ਮੈਂ ਤੁਹਾਨੂੰ ਪੜ੍ਹ ਕੇ ਸੁਣਾਇਆ। ਉਹਨਾਂ ਨੇ ਮੰਨਿਆ ਇਸ ਗੱਲ ਨੂੰ ਕਿ ਕੋਈ ਡਾਊਟ ਨਹੀਂ ਹੈ ਕਿ ਬੱਚਿਆਂ ਦੀ ਮੌਤਾਂ ਦੀ ਗਿਣਤੀ ਬਹੁਤ ਅਚਾਨਕ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਅਸੀਂ ਆਪਣੀ ਮੈਡੀਕਲ ਟੀਮ ਦੇ ਨਾਲ, ਜਿਹੜੇ ਸਾਡੇ ਚੀਫ ਮੈਡੀਕਲ ਆਫੀਸਰ ਨੇ, ਉਹਨਾਂ ਦੇ ਨਾਲ ਇਸ ਦਾ ਕਾਰਨ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਪ੍ਰੀਮੀਅਰ ਦਾ ਜਵਾਬ ਸੀ। ਫਿਰ ਬਹੁਤ ਸਾਰੇ ਸੂਬੇ ਦੇ ਵਿੱਚੋਂ ਇਹ ਕਲੇਮ ਆ ਰਹੇ ਨੇ ਕਿ ਇਹ ਇੰਜੈਕਸ਼ਨ ਲੱਗਣ ਤੋਂ ਬਾਅਦ ਵੱਖ-ਵੱਖ ਬਿਮਾਰੀਆਂ ਦੇ ਲੋਕ ਸ਼ਿਕਾਰ ਹੋ ਗਏ ਨੇ। ਕਿਸੇ ਨੂੰ ਕਮਜ਼ੋਰੀ ਹੋ ਗਈ ਹੈ, ਕਿਸੇ ਦੇ ਵਾਲ ਝੜ ਗਏ ਨੇ, ਕਿਸੇ ਦੇ ਗੋਡੇ ਦੁਖਣ ਲੱਗ ਪਏ ਨੇ, ਕਿਸੇ ਨੂੰ ਜਨਰਲ ਵੀਕਨੈਸ ਮਹਿਸੂਸ ਹੋ ਰਹੀ ਹੈ। ਤੇ ਕੁਝ ਇੱਕ ਨੇ ਤਾਂ ਇਹ ਵੀ ਦੋਸ਼ ਲਾਏ ਨੇ ਕਿ ਉਹਨਾਂ ਦੀ ਮਰਦਾਨਾ ਤਾਕਤ ਚਲੀ ਗਈ ਹੈ ਇਹਨਾਂ ਇੰਜੈਕਸ਼ਨਾਂ ਨੂੰ ਲੈ ਜਾਣ ਤੋਂ ਬਾਅਦ। ਪ੍ਰੋਵਿੰਸ਼ੀਅਲ ਪੁਲਿਸ ਪੈਨਸ਼ਨ ਪਲਾਨ, ਇਹ ਜਿਹੜਾ ਪੀ ਫੋਰ ਸਿਸਟਮ ਆ, ਪੀ ਫੋਰ ਸਿਸਟਮ ਹੈਗਾ ਜੀ, provincial police P P, pension plan ਇਹ ਵੀ ਪੀ ਪੀ, ਇਹ ਪੀ ਚਾਰ ਹੋ ਗਈਆਂ। ਸੋ ਇੱਕ ਤਾਂ ਸਰਕਾਰ ਕੋਲੋਂ ਇਹ ਵੀ ਪੁੱਛਿਆ ਜਾ ਰਿਹਾ ਹੈ, ਜਿਹੜੀ ਪਾਰਟੀ ਦੇ ਅੰਦਰੂਨ ਮੈਂਬਰ ਨੇ, ਜਿਹੜੇ ਪਾਰਟੀ ਦੇ ਕੋਰ ਮੈਂਬਰ ਨੇ, ਉਹ ਪ੍ਰੀਮੀਅਰ ਸਾਹਿਬਾ ਤੋਂ ਪੁੱਛ ਰਹੇ ਨੇ ਕਿ ਪ੍ਰੋਵਿੰਸ਼ੀਅਲ ਪੁਲਿਸ ਦਾ ਕੀ ਬਣਿਆ ਜੀ, ਪੈਨਸ਼ਨ ਪਲਾਨ ਦਾ ਕੀ ਬਣਿਆ, ਜਿਹੜਾ ਤੁਸੀਂ ਟੈਕਸ ਦੇਣ ਦੀ ਗੱਲ ਕਰ ਰਹੇ ਸੀ ਉਹਦਾ ਕੀ ਬਣਿਆ, ਤੇ ਪਲੱਸ ਇਹਨਾਂ ਮੌਤਾਂ ਦਾ ਕੀ ਬਣਿਆ।